ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਅਸੀਂ ਇੱਕ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹਿਣ ਵਾਲੀ ਹੈ ਜੀ, ਉਹ ਪਲੇਨ ਪੀਸ ਲੈ ਕੇ ਆਏ ਕੱਟ ਪੀਸਾਂ ਦੇ ਵਿੱਚ, ਕਾਟਨ ਲੇਲਨ ਦੇ ਪੀਸ ਰਹਿਣ ਵਾਲੇ ਆ ਜੀ। ਅੱਜ ਦੇ ਜਿਹੜੇ ਪੀਸ ਰਹਿਣਗੇ, ਕਾਫੀ ਤਰ੍ਹਾਂ ਦੇ ਪੀਸ ਤੁਹਾਨੂੰ ਦਿਖਾਵਾਂਗੇ। ਕਾਟਨ ਲੇਲਨ ਦੇ ਪੀਸ ਵੀ ਰਹਿਣਗੇ ਤੇ ਖਾਦੀ ਦੇ ਵਿੱਚ ਵੀ ਕਾਫੀ ਪੀਸ ਰਹਿਣ ਵਾਲੇ ਆ। ਬੜੇ ਪਿਆਰੇ ਜਿਹੇ ਪ੍ਰਿੰਟਾਂ ਦੇ ਵਿੱਚ, ਸੈਲਫ ਦੇ ਵਿੱਚ ਵੀ ਪੀਸ ਰਹਿਣ ਵਾਲੇ ਆ। ਅੱਜ ਦੀ ਜਿਹੜੀ ਤੁਹਾਨੂੰ ਪ੍ਰਾਈਸ ਦੇ ਰਹੇ ਹਾਂ, 100 ਰੁਪਏ ਪਰ ਮੀਟਰ ਤੇ 70 ਰੁਪਏ ਪਰ ਮੀਟਰ ਦੇ ਵਿੱਚ ਪੀਸ ਰਹਿਣ ਵਾਲੇ ਆ ਜੀ। ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ, ਸਾਡੇ ਕੋਲੇ ਇੱਕ ਸੂਟ ਰੈਡੀ ਹੋਇਆ। ਅਸੀਂ ਤੁਹਾਨੂੰ ਇਹ ਤੋਂ ਬਾਅਦ ਚ ਉਹਦੇ ਨਾਲ ਦੇ ਪੀਸ ਦਿਖਾਵਾਂਗੇ। ਤੁਸੀਂ ਵੀ ਐਦਾਂ ਸੂਟ ਨੂੰ ਰੈਡੀ ਕਰਵਾ ਸਕਦੇ ਹੋ ਜੀ। ਚੈੱਕ ਕਰੋ ਜੀ, ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਕਿਸੇ ਆਪਣੇ ਕਸਟਮਰ ਦਾ ਸੂਟ ਰੈਡੀ ਕੀਤਾ। ਦੇਖੋ ਜੀ, ਇਹ ਪੂਰੀ ਫੁੱਲ ਹੈਵੀ ਜਿਹੜੀ ਬਾਟਮ ਹੈ ਜੀ, ਇਹ ਆਫ ਵਾਈਟ ਦੇ ਵਿੱਚ ਬਾਟਮ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਪੂਰੀ ਫੁੱਲ ਹੈਵੀ ਬਾਟਮ ਹੈ, ਮੂਰੀ ਦੇ ਉੱਪਰ ਵਰਕ ਆਉਣਾ ਜੀ ਇਹ ਪੂਰਾ। ਇਹ ਫਰੰਟ ਦੋਨੋਂ ਇੱਕ ਸਾਈਡ ਦਾ ਵਰਕ ਹੈ ਜੀ, ਇਹ ਦੂਸਰੀ ਸਾਈਡ ਦਾ ਵਰਕ ਹੈ। ਦੇਖੋ ਜੀ, ਦੋਨੋਂ ਮੂਰੀਆਂ ਦਾ ਵਰਕ ਹੈ ਜੀ, ਪੂਰਾ ਫੁੱਲ ਹੈਵੀ। ਚੈੱਕ ਕਰੋ ਜੀ, ਪੂਰਾ ਫੁੱਲ ਹੈਵੀ ਵਰਕ ਹੈ ਦੋਨੋਂ ਮੂਰੀਆਂ ਦਾ। ਤੇ ਇਹਦੇ ਨਾਲ ਜਿਹੜੀ ਅਸੀਂ ਸ਼ਰਟ ਰੈਡੀ ਕਰਵਾਈ ਹੈ, ਦੇਖੋ ਜੀ, ਇਹ ਵਾਲੀ ਰਹਿਣਗੀ ਸ਼ਰਟ। ਸ਼ਰਟ ਦੇ ਉੱਪਰ ਛੋਟੀ ਛੋਟੀ ਬੂਟੀ ਆਊਗੀ ਜੀ। ਦੇਖੋ ਜੀ, ਇਹ ਵਾਲੀ ਰਹਿਣ ਵਾਲੀ ਹੈ ਸ਼ਰਟ ਜੀ। ਦੇਖੋ, ਇਹ ਵਾਲੀ ਆਊਗੀ ਸਲਵਾਰ ਤੇ ਇਹਦੇ ਉੱਪਰ ਜਿਹੜੀ ਸ਼ਰਟ ਆਊਗੀ, ਇਹਦੇ ਉੱਪਰ ਛੋਟੀਆਂ ਛੋਟੀਆਂ ਬੂਟੀਆਂ ਆਉਣਗੀਆਂ। ਤੇ ਤੁਹਾਨੂੰ ਸੂਟ ਦੀ ਲੁੱਕ ਵੀ ਦਿਖਾਵਾਂਗੇ ਵੀ ਕਿਸ ਤਰ੍ਹਾਂ ਸੂਟ ਬਣ ਕੇ ਰੈਡੀ ਹੋਣਾ ਜੀ। ਦੇਖੋ ਜੀ, ਇਹ ਵਾਲੀ ਸ਼ਰਟ ਦੇ ਉੱਪਰ ਛੋਟੀਆਂ ਛੋਟੀਆਂ ਬੂਟੀਆਂ ਆਉਣ ਵਾਲੀਆਂ ਜੀ। ਚੈੱਕ ਕਰੋ ਜੀ, ਇਹ ਸ਼ਰਟ ਬਣੀ ਹੋਈ ਹੈ, ਇਹ ਨੀਚੇ ਇਹਦੀ ਬਾਟਮ ਬਣੀ ਹੋਈ ਹੈ, ਦੇਖ ਸਕਦੇ ਹੋ ਜੀ ਤੁਸੀਂ। ਠੀਕ ਹੈ, ਹੁਣ ਤੁਹਾਨੂੰ ਅਸੀਂ ਇਹਦੀ ਲੁੱਕ ਦਿਖਾਵਾਂਗੇ ਸੂਟ ਦੀ, ਕਿਸ ਤਰ੍ਹਾਂ ਲੁੱਕ ਆਉਣੀ ਹੈ। ਦੇਖੋ ਜੀ, ਐਦਾਂ ਸੂਟ ਰੈਡੀ ਹੋਣਾ ਬਣ ਕੇ। ਦੇਖੋ ਜੀ, ਇਹ ਤੁਹਾਨੂੰ ਸੂਟ ਦਿਖਾ ਰਹੇ ਹਾਂ ਅਸੀਂ, ਵੀਡੀਓ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਐਦਾਂ ਸੂਟ ਬਣਨਾ ਜੀ ਇਹ।
ਚੜਾ ਕੇ ਜੇ ਆਪਾਂ ਮਿਲ ਜਾਈਏ, ਭੁੱਲ ਜਾਈਏ ਇੱਕ ਦੂਜੇ ਦਾ ਨਾਂ ਅੜੀਏ ਪਾਣੀ ਦਾ।
ਠੀਕ ਹੈ ਜੀ, ਹੁਣ ਤੁਹਾਨੂੰ ਦਿਖਾਵਾਂਗੇ ਇਹਦੇ ਵਿੱਚ ਪੀਸ ਜੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਤੇ ਐਦਾਂ ਦਾ ਸੂਟ ਤੁਸੀਂ ਵੀ ਰੈਡੀ ਕਰ ਸਕਦੇ ਹੋ। ਚੈੱਕ ਕਰੋ ਜੀ, ਇਹ ਵਾਲੇ ਜਿਹੜੇ ਪੀਸ ਰਹਿਣਗੇ ਲੇਲਨ ਦੇ ਵਿੱਚ ਰਹਿਣਗੇ। ਪ੍ਰਾਈਸ ਰਹੂਗੀ ਜੀ ਇਹਦੀ 100 ਰੁਪਏ ਪਰ ਮੀਟਰ ਦੇ ਵਿੱਚ। ਦੇਖੋ ਜੀ, ਇਹ ਜਿਵੇਂ 3 ਮੀਟਰ ਦਾ ਸ਼ਰਟ ਪੀਸ ਹੈ, ਤੁਸੀਂ ਇਹ ਪੀਸ ਲੈ ਸਕਦੇ ਹੋ, ਨਾਲ ਇਹਦੇ ਤੁਸੀਂ ਬਾਟਮ ਲਗਾ ਕੇ ਵਾਈਟ ਐਦਾਂ ਸੂਟ ਰੈਡੀ ਕਰ ਸਕਦੇ ਹੋ ਜੀ। ਠੀਕ ਹੈ ਜੀ, ਇਸ ਤੋਂ ਅਗਲਾ ਪੀਸ ਦਿਖਾਵਾਂਗੇ। ਇਹ ਵਾਲਾ ਪੀਸ ਚੈੱਕ ਕਰੋ ਜੀ। ਚੈੱਕ ਕਰੋਗੇ ਤੁਸੀਂ ਸਟਾਫ, ਬਹੁਤ ਹੀ ਫਾਈਨ ਸਟਾਫ ਹੈ ਲੇਲਨ ਦੇ ਵਿੱਚ। ਚੈੱਕ ਕਰੋ ਜੀ, ਬਿਲਕੁਲ ਸੌਫਟ, ਬਿਲਕੁਲ ਸੌਫਟ ਸਟਾਫ ਰਹਿਣ ਵਾਲਾ ਲੇਲਨ ਦੇ ਵਿੱਚ। ਤੇ ਤੁਸੀਂ ਐਦਾਂ ਇਹਦੇ ਨਾਲ ਆਫ ਵਾਈਟ ਜਾਂ ਵਾਈਟ ਬਾਟਮ ਲਗਾ ਕੇ ਜਿੱਦਾਂ ਅਸੀਂ ਤੁਹਾਨੂੰ ਸੂਟ ਦਿਖਾਇਆ, ਉਹਨੂੰ ਰੈਡੀ ਕਰ ਸਕਦੇ ਹੋ ਜੀ। ਚੈੱਕ ਕਰੀ ਚੱਲੋ ਜੀ। ਦੇਖੋ ਜੀ, ਇੱਕ ਮਾਊਸ ਕਲਰ ਮਿਲੂਗਾ, ਬਾਟਮ ਇਹਦੇ ਨਾਲ ਵਾਈਟ ਲਗਾ ਕੇ ਰੈਡੀ ਕਰੋ ਜੀ।
ਇੱਕ ਇਹ ਵਾਲਾ ਰਸਟ ਜਿਹਾ ਕਲਰ ਮਿਲੂਗਾ। ਐਦਾਂ ਦੇ ਨਾਲ ਤੁਸੀਂ ਵਾਈਟ ਬਾਟਮ ਲਗਾ ਕੇ ਰੈਡੀ ਕਰ ਸਕਦੇ ਹੋ। ਪਰਪਲ ਸ਼ੇਡ ਦੇ ਵਿੱਚ ਮਿਲਣ ਵਾਲਾ ਪੀਸ ਹੈ। ਵਾਈਟ ਬਾਟਮ ਲਗਾਓ ਜੀ, ਬਹੁਤ ਪਿਆਰਾ ਸੂਟ ਬਣਨਾ ਜੀ। ਪੂਰੀ ਫੁੱਲ ਹੈਵੀ ਵਰਕ ਤੇ ਬਾਟਮ ਰੈਡੀ ਹੋਈ ਹੈ ਜੀ। ਐਦਾਂ ਤੁਸੀਂ ਵੀ ਆਪਣਾ ਸੂਟ ਰੈਡੀ ਕਰਵਾ ਸਕਦੇ ਹੋ ਤੇ ਆਪਣੇ ਆਪ ਵੀ, ਜੇ ਤੁਸੀਂ ਆਪ ਕਰਵਾਉਣਾ ਚਾਹੁੰਦੇ ਤਾਂ ਉਦਾਂ ਵੀ ਕਰਵਾ ਸਕਦੇ ਹੋ ਜੀ। ਚੈੱਕ ਕਰੀ ਚਲੋ, ਐਦਾਂ ਤੁਹਾਨੂੰ ਦਿਖਾਈਆਂ ਵੀ ਇਹਦੇ ਨਾਲ ਵਾਈਟ ਬਾਟਮਾਂ ਲਗਾ ਕੇ ਤੁਸੀਂ ਐਦਾਂ ਸੂਟ ਲੈ ਸਕਦੇ ਹੋ। ਦੇਖੋ ਜੀ, 2 ਮੀਟਰ ਦਾ ਪੀਸ ਹੈ। ਇਹ ਵੀ 2 ਮੀਟਰ ਦਾ ਪੀਸ ਰਹੂਗਾ ਜੀ। ਜਿਨ੍ਹਾਂ ਦੀ ਸ਼ਾਰਟ ਸ਼ਰਟ ਬਣਾਈ ਉਹ ਲੈ ਸਕਦੇ ਆ ਜੀ। ਕਲਰ ਚੈੱਕ ਕਰੀ ਚੱਲੋ, ਬਹੁਤ ਹੀ ਸੋਹਣੇ ਸੋਹਣੇ ਕਲਰ ਲਾਈਟ ਚਾਰਟ ਦੇ ਵਿੱਚ ਮਿਲਣਗੇ, ਡਾਰਕ ਚਾਰਟ ਦੇ ਵਿੱਚ ਵੀ ਮਿਲਣਗੇ ਤੁਹਾਨੂੰ। ਦੇਖੋ ਜੀ, ਦੇਖ ਸਕਦੇ ਹੋ ਤੁਸੀਂ, ਇਹ ਕਾਟਨ ਲੇਲਨ ਦੇ ਵਿੱਚ ਰਹਿਣ ਵਾਲੇ ਆ, ਬਿਲਕੁਲ ਪਿਓਰ ਵਾਲੀ ਕਾਟਨ ਲੇਲਨ ਹੈ। ਤੇ ਇਹਦੀ ਜਿਹੜੀ ਪ੍ਰਾਈਸ ਰਹਿਣ ਵਾਲੀ ਹੈ 100 ਰੁਪਏ ਪਰ ਮੀਟਰ ਰਹੂਗੀ ਜੀ ਪੀਸ ਦੀ ਪ੍ਰਾਈਸ। ਇਸ ਤੋਂ ਅੱਗੇ ਤੁਹਾਨੂੰ ਦਿਖਾਵਾਂਗੇ ਕਾਟਨ ਲੇਲਨ ਦੇ ਦੋ ਦੋ ਪੀਸ ਵੀ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ, ਪੂਰਾ ਕੰਪਲੀਟ ਸੂਟ ਬਣਾ ਸਕਦੇ ਹੋ ਜੀ। ਹਾਂਜੀ, ਇਹ ਵਾਲੇ ਪੀਸ ਚੈੱਕ ਕਰੋ ਜੀ, ਤੁਹਾਨੂੰ ਦੋ ਦੋ ਪੀਸ ਮਿਲਣਗੇ। ਇਹ 2-2 ਮੀਟਰ ਦੀ ਕੱਟ ਚ ਹੈ ਜੀ, 4 ਮੀਟਰ ਦਾ ਪੀਸ ਰਹੂਗਾ, 2-2 ਮੀਟਰ ਦੇ ਦੋ ਪੀਸ ਹੈ ਜੀ। ਠੀਕ ਹੈ ਜੀ, ਪ੍ਰਾਈਸ ਰਹੂਗੀ ਸਿਰਫ 100 ਰੁਪਏ ਪਰ ਮੀਟਰ, 400 ਦਾ ਸੂਟ ਪਊਗਾ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ 3 ਮੀਟਰ ਦਾ ਪੀਸ ਰਹਿਣ ਵਾਲਾ ਹੈ। ਠੀਕ ਹੈ ਜੀ, 3 ਮੀਟਰ ਦਾ ਪੀਸ ਪਊਗਾ ਤੁਹਾਨੂੰ ਇਹ। ਇਹ ਕਾਟਨ ਲੇਲਨ ਦੇ ਵਿੱਚ ਹੈ। ਇਹ ਤੁਸੀਂ ਐਦਾਂ ਮੈਚਿੰਗ ਵੀ ਲੈ ਸਕਦੇ ਹੋ ਆਪਸ ਵਿੱਚ ਦੋਨਾਂ ਦੀ। ਠੀਕ ਹੈ ਜੀ, ਇਹ 2 ਮੀਟਰ ਦਾ ਪੀਸ ਹੈ, ਇਹ ਵੀ 2 ਮੀਟਰ ਦਾ ਪੀਸ ਹੈ। 4 ਮੀਟਰ ਦੇ ਵਿੱਚ ਤੁਸੀਂ ਆਪਣਾ ਸੂਟ ਬਣਾ ਸਕਦੇ ਹੋ ਜੀ ਆਰਾਮ ਦੇ ਨਾਲ, ਕਿਉਂਕਿ ਹੁਣ ਅੱਜ ਕੱਲ ਲੌਂਗ ਸ਼ਰਟਾਂ ਨਹੀਂ ਚੱਲਦੀਆਂ, ਸ਼ਾਰਟ ਸ਼ਰਟਾਂ ਚੱਲ ਰਹੀਆਂ ਜੀ, ਜ਼ਿਆਦਾ ਲੌਂਗ ਨਹੀਂ ਪਾਉਂਦੇ। ਲੇਲਨ ਦੇ ਵਿੱਚ ਸਾਰੇ ਪੀਸ ਰਹਿਣਗੇ, ਕਾਟਨ ਲੇਲਨ ਦੇ ਵਿੱਚ। ਠੀਕ ਹੈ ਜੀ, 100 ਰੁਪਏ ਪਰ ਮੀਟਰ ਰਹਿਣਗੇ। ਚੈੱਕ ਕਰੋ, ਸਟੱਫ ਬਹੁਤ ਫਾਈਨ ਹੈ ਵੀ, 2-2 ਮੀਟਰ ਦੇ ਦੋ ਪੀਸ ਹੈ ਜੀ। ਮੇਰੀ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ ਜੀ। ਮੈਂ ਤੁਹਾਨੂੰ ਲਾਸਟ ਦੇ ਵਿੱਚ ਅਸੀਂ ਬਰਬਰੀ ਦੇ ਸੂਟਾਂ ਨਾਲ ਬਰਬਰੀ ਦੇ ਦੁਪੱਟੇ ਰੈਡੀ ਕੀਤੇ ਆ, ਬਹੁਤ ਹੀ ਪਿਆਰੇ, ਸੇਮ ਸ਼ਰਟ ਦੇ ਸਟੱਫ ਦੇ ਵਿੱਚ, ਬਰਬਰੀ ਸਟੱਫ ਦੇ ਵਿੱਚ ਹੀ। ਚੈੱਕ ਕਰੋ ਜੀ, ਇਹ ਵੀ ਦੋ ਪੀਸ ਲੈ ਸਕਦੇ ਹੋ, 2-2 ਮੀਟਰ ਦੇ ਦੋ ਪੀਸ ਹੈ ਜੀ। ਇਹ ਜਿਹੜੇ ਪੀਸ ਰਹਿਣਗੇ, ਇਹ ਰਹਿਣਗੇ 100 ਰੁਪਏ ਪਰ ਮੀਟਰ। ਬਲੈਕ ਦੇ ਵੀ 2-2 ਮੀਟਰ ਦੇ ਦੋ ਪੀਸ ਲੈ ਸਕਦੇ ਹੋ। ਕਾਟਨ ਲੇਲਨ ਸਟੱਫ ਹੈ, ਬਿਲਕੁਲ ਫਾਈਨ ਵਾਲਾ, ਬਿਲਕੁਲ ਸੌਫਟ ਵਾਲਾ, ਪਿਓਰ ਓਰੀਜਨਲ ਜੀ। ਮਸਟਰਡ ਸ਼ੇਡ ਦੇ ਵਿੱਚ ਵੀ ਤੁਸੀਂ 2 ਮੀਟਰ ਦਾ ਪੀਸ ਲੈ ਸਕਦੇ ਹੋ। ਠੀਕ ਹੈ ਜੀ, 4 ਮੀਟਰ ਕੱਪੜਾ ਜੀ, 2-2 ਮੀਟਰ ਦੇ ਦੋ ਪੀਸ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ 2 ਮੀਟਰ ਦੇ ਦੋ ਦੋ ਪੀਸ ਹੈ ਜੀ। 4 ਮੀਟਰ ਰਹੂਗਾ ਜੀ ਇਹ, ਸਿਰਫ 400 ਦਾ ਪਊਗਾ ਤੁਹਾਨੂੰ। 2-2 ਮੀਟਰ ਦੇ ਦੋ ਪੀਸ ਪੈਣਗੇ ਜੀ, 4 ਮੀਟਰ ਦੇ ਤੁਹਾਡਾ ਆਰਾਮ ਨਾਲ ਸੂਟ ਤੁਹਾਡਾ ਬਣ ਜੂ 400 ਦੇ ਵਿੱਚ। ਇਹ 3 ਮੀਟਰ ਦਾ ਪੀਸ ਹੈ ਜੀ ਇੱਕ, ਇੱਕ ਪੀਸ ਹੈਗਾ ਜੀ 2 ਮੀਟਰ ਦਾ, 5 ਮੀਟਰ ਕੰਪਲੀਟ ਸੂਟ ਹੈ ਜੀ, ਲੈ ਸਕਦੇ ਹੋ ਜੀ ਕਾਟਨ ਲੇਲਨ ਦੇ ਵਿੱਚ।
ਇੰਨਾ ਸੌਫਟ ਸਟਾਫ ਹੈ ਜੀ, ਇਹ ਕੋਈ ਚੁੱਭਣ ਵਾਲਾ ਨਹੀਂ ਹੈਗਾ। ਇਹ 3 ਮੀਟਰ ਦਾ ਪੀਸ ਹੈ ਜੀ। ਇਹ ਤੁਸੀਂ ਆਫ ਵਾਈਟ ਦੇ ਨਾਲ ਲੈ ਸਕਦੇ ਹੋ ਇੱਦਾਂ ਬਾਟਮ ਨਾਲ। ਸੇਮ ਪੀਸ ਲੈ ਸਕਦੇ ਹੋ, ਇੱਦਾਂ ਦੋ ਵੀ ਹੈ। ਇਹ ਆਫ ਵਾਈਟ ਦੇ ਵਿੱਚ ਰਹੂਗਾ ਜੀ। 3 ਮੀਟਰ ਦਾ ਪੀਸ ਹੈ, ਇਹ ਵੀ 3 ਮੀਟਰ ਦਾ ਪੀਸ ਹੈ। 6 ਮੀਟਰ ਸਟਾਫ ਹੈ ਜੀ। ਜੇਕਰ ਤੁਸੀਂ ਜਿੰਨਾ ਮੇਰੇ ਭੈਣਾਂ ਦਾ 6 ਮੀਟਰ 'ਚ ਬਣਦਾ, ਉਹ ਸਾਡੇ ਕੋਲੋਂ ਬਾਈ ਕਰ ਸਕਦੀਆਂ। ਸਕਾਈ ਬਲੂ ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਇੱਕ 3 ਮੀਟਰ ਦਾ ਪੀਸ ਹੈ, ਇੱਕ 2 ਮੀਟਰ ਦਾ ਜੀ। ਪੂਰਾ 5 ਮੀਟਰ ਹੈ ਜੀ ਇਹ। ਇਹ ਵੀ ਆਫ ਵਾਈਟ ਹੈ, ਇਹ ਵੀ 2 ਮੀਟਰ ਦਾ ਪੀਸ ਹੈ, ਇੱਕ 3 ਮੀਟਰ ਦਾ ਪੀਸ ਹੈ ਜੀ। ਠੀਕ ਹੈ ਜੀ, ਇਹ ਵੀ ਤੁਸੀਂ ਰੈਡੀ ਕਰ ਸਕਦੇ ਹੋ ਆਪਣਾ ਸੂਟ 5 ਮੀਟਰ ਦੇ ਵਿੱਚ। ਇਹ ਮਹਿੰਦੀ ਕਲਰ ਹੈ ਵਿੱਚ ਜੀ, ਇੱਕ 2 ਮੀਟਰ ਦਾ, ਇੱਕ 3 ਮੀਟਰ ਦਾ ਜੀ। 5 ਮੀਟਰ ਸੂਟ ਲੈ ਸਕਦੇ ਹੋ ਕੰਪਲੀਟ ਆਪਣਾ। ਜੇ 6 ਮੀਟਰ ਲੈਣਾ, ਦੋ ਇੱਕ ਪੀਸ ਹੋਰ ਹੈ ਸਾਡੇ ਕੋਲ 3 ਮੀਟਰ ਦਾ, ਉਹ ਵੀ ਤੁਸੀਂ ਲੈ ਸਕਦੇ ਹੋ। 6 ਮੀਟਰ ਵੀ ਸਟੱਫ ਮਿਲ ਸਕਦਾ। ਇਹ 2 ਮੀਟਰ ਦਾ ਰਹੂਗਾ ਜੀ, ਇਹ 3 ਮੀਟਰ ਦਾ, ਇਹ ਵੀ 5 ਮੀਟਰ ਦੇ ਵਿੱਚ ਮਿਲੂਗਾ ਤੁਹਾਨੂੰ। ਠੀਕ ਹੈ ਜੀ, ਜੇ 6 ਮੀਟਰ ਲੈਣਾ, ਸੌਰੀ ਜੀ, 5 ਮੀਟਰ ਹੀ ਮਿਲਣ ਵਾਲਾ ਤੁਹਾਨੂੰ। ਇਹ ਮਸਟਰਡ ਜੀ, ਇਹ ਨਿਓਨ ਜਾਂ ਮਸਟਰਡ ਸ਼ੇਡ ਜੀ, ਮਹਿੰਦੀ ਜਿਹੀ ਸ਼ੇਡ ਆਉਂਦਾ ਇਹ 'ਚ, ਇਹ ਵੀ ਤੁਹਾਨੂੰ 5 ਮੀਟਰ ਮਿਲੂਗਾ ਜੀ। ਠੀਕ ਹੈ ਜੀ, ਦੋ ਪੀਸ ਆ ਸਾਡੇ ਕੋਲ, 2 ਮੀਟਰ ਤੇ 3 ਮੀਟਰ ਦਾ। ਇਹ ਵਾਈਟ ਦੇ ਵਿੱਚ ਰਹਿਣਗੇ ਜੀ। ਜੇਕਰ ਵਾਈਟ ਦੇ ਵਿੱਚ ਸੂਟ ਰੈਡੀ ਕਰਾਉਣਾ ਜੀ, ਕਾਟਨ ਲੇਲਨ ਦੇ ਵਿੱਚ ਦੇਖੋ ਜੀ, 2 ਮੀਟਰ ਤੇ 3 ਮੀਟਰ ਜੀ। ਇਹ ਸਾਡੇ ਕੋਲੇ ਵਾਈਟ ਦੇ ਵਿੱਚ ਪੀਸ ਹੈ। ਇਹ ਬਲੈਕ ਦੇ ਵਿੱਚ ਮਿਲੂਗਾ ਤੁਹਾਨੂੰ। ਇਹ 3 ਮੀਟਰ ਦਾ ਜੀ, ਇਹ 2 ਮੀਟਰ ਦਾ। 5 ਮੀਟਰ ਵੀ ਤੁਹਾਨੂੰ ਬਲੈਕ ਦੇ ਵਿੱਚ ਮਿਲ ਜੂਗਾ ਜੀ। ਇਹ ਵਾਲਾ ਗ੍ਰੀਨ ਜਿਹਾ ਕਲਰ ਦੇਖੋ, ਬੋਟਲ ਸੋਹਣਾ ਜਿਹਾ ਗ੍ਰੀਨ ਕਲਰ ਹੈ, ਜਿਹਨੂੰ ਆਪਾਂ ਜ਼ਹਿਰ ਮੋੜਾ ਜਿਹਾ ਕਲਰ ਇਦਾਂ ਕਹਿੰਦੇ ਆ ਜੀ। ਇਹ ਵੀ 5 ਮੀਟਰ ਚ ਸੂਟ ਮਿਲੂਗਾ ਤੁਹਾਨੂੰ। ਇੱਕ 2 ਮੀਟਰ ਦਾ ਪੀਸ ਹੈ, ਇੱਕ 3 ਦਾ ਜੀ। ਮਾਊਸ ਸ਼ੇਡ ਦੇਖੋ ਜੀ, ਇਹ 3-3 ਮੀਟਰ ਦੇ ਪੀਸ ਰਹਿਣਗੇ ਜੀ, 6 ਮੀਟਰ ਦੇ ਵਿੱਚ ਲੈ ਸਕਦੇ ਹੋ ਜੀ। ਤੁਹਾਨੂੰ ਅਸੀਂ ਹੋਰ ਵੀਡੀਓ ਦਿਖਾਵਾਂਗੇ ਜਿਹਦੇ ਵਿੱਚ ਪਲੇਨ ਸੂਟ ਦੇ ਵਿੱਚ ਬਹੁਤ ਸੋਹਣਾ ਸੂਟ ਰੈਡੀ ਹੋਇਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਸਾਡੀ ਵੀਡੀਓ ਬਣਾਈ ਹੋਈ ਹੈ ਜੀ, ਬਹੁਤ ਸੋਹਣਾ ਲੈਸਸ ਲਗਾ ਕੇ ਵੀ ਅਸੀਂ ਸੂਟ ਰੈਡੀ ਕੀਤਾ। ਠੀਕ ਹੈ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ 280 ਹੈ, ਇਹ ਖਾਦੀ ਦੇ ਵਿੱਚ ਰਹਿਣਗੇ, ਬੜੇ ਪਿਆਰੇ ਜਿਹੇ ਰਹਿਣ ਵਾਲੇ ਪੀਸ। ਇਹ 2 ਮੀਟਰ ਦਾ ਪੀਸ ਹੈ, ਪੂਰਾ ਸੂਟ ਲੈ ਸਕਦੇ ਹੋ ਸਾਡੇ ਕੋਲੋਂ। ਠੀਕ ਹੈ ਜੀ, ਇੱਕ 2 ਮੀਟਰ ਦਾ, ਇੱਕ 280 ਦਾ ਪੀਸ ਰਹਿਣ ਵਾਲਾ ਹੈ। ਇਹ ਤੁਸੀਂ ਲੈਸਸ ਲਗਾ ਕੇ ਜਾਂ ਵਰਕ ਕਰਕੇ ਜਿੱਦਾਂ ਮਰਜ਼ੀ ਸੋਹਣਾ ਜਿਹਾ ਸੂਟ ਰੈਡੀ ਕਰ ਸਕਦੇ ਹੋ। ਇਹ ਵੀ ਦੋ ਪੀਸ ਰਹਿਣਗੇ ਜੀ ਸਾਡੇ ਕੋਲੇ। ਇਹਨਾਂ ਦੀ ਜਿਹੜੀ ਪ੍ਰਾਈਸ ਰਹੂਗੀ 70 ਰੁਪਏ ਪਰ ਮੀਟਰ ਪਊਗੀ ਤੁਹਾਨੂੰ। ਇਹ 2 ਮੀਟਰ ਦਾ ਪੀਸ ਹੈ, 260 ਦਾ ਜੀ, 70 ਰੁਪਏ ਪਰ ਮੀਟਰ ਦੇ ਵਿੱਚ ਰਹਿਣ ਵਾਲੇ ਪੀਸ ਕਾਟਨ ਸਟੱਫ ਦੇ ਵਿੱਚ ਰਹਿਣਗੇ ਜੀ ਇਹ ਵੀ। ਇਹ ਚੈੱਕ ਕਰੋ ਜੀ, ਇਹ ਵੀ ਖਾਦੀ ਦੇ ਵਿੱਚ ਬਿਲਕੁਲ ਸੌਫਟ ਹੈ। ਇਹ ਸ਼ਰਟ ਬਣਾ ਲਓ ਜਾਂ ਬਾਟਮ ਬਣਾ ਲਓ। ਇਹ 2-2 ਮੀਟਰ ਦੇ ਦੋ ਪੀਸ ਹੈ, ਇੱਦਾਂ ਮੈਚਿੰਗ ਲੈ ਸਕਦੇ ਹੋ ਜੀ। ਚੈੱਕ ਕਰੋ ਜੀ, ਮੈਚਿੰਗ ਲੈ ਸਕਦੇ ਹੋ।
ਸਟੱਫ ਬਹੁਤ ਫਾਈਨ ਸੌਫਟ ਹੈ ਜੀ, ਬਿਲਕੁਲ ਸੌਫਟ ਸਟੱਫ ਹੈ ਜੀ ਇਹ ਵਾਲਾ। ਇਹ 80 ਰੁਪਏ ਪਰ ਮੀਟਰ ਪੀਸ ਪੈਣਗੇ ਤੁਹਾਨੂੰ। ਇਹ ਚੈੱਕ ਕਰੋ ਜੀ, ਇਹ ਤੁਸੀਂ ਆਫ ਵਾਈਟ ਬਾਟਮ ਦੇ ਨਾਲ ਲੈ ਸਕਦੇ ਹੋ। ਇਹਨੂੰ ਤੁਸੀਂ ਆਫ ਵਾਈਟ ਬਾਟਮ ਨਾਲ ਲੈ ਸਕਦੇ ਹੋ। ਇਹ ਸਾਡੇ ਕੋਲੇ 370 ਦੇ ਵਿੱਚ ਪੀਸ ਰਹਿਣ ਵਾਲਾ, ਬਹੁਤ ਹੀ ਪਿਆਰਾ ਜਿਹਾ ਸੈਲਫ ਦੇ ਵਿੱਚ ਰਹੂਗਾ ਜੀ। ਦੇਖੋ, ਬਹੁਤ ਹੀ ਪਿਆਰਾ ਜਿਹਾ ਪੀਸ ਹੈ, ਜਾਂ ਪਲੇਨ ਮੈਚਿੰਗ ਬਾਟਮ ਵੀ ਸਾਡੇ ਕੋਲ ਲਵਾ ਸਕਦੇ ਨਾਲ। ਇਹ ਵੀ ਤੁਹਾਨੂੰ ਦੋ ਪੀਸ ਪੈਣਗੇ ਜੀ। ਚੈੱਕ ਕਰੋ ਜੀ, ਇਹ 280 ਦਾ ਪੀਸ ਹੈ, ਇਹ 250 ਦਾ ਪੀਸ ਹੈ ਜੀ। ਠੀਕ ਹੈ ਜੀ, 5 ਮੀਟਰ ਦੇ ਵਿੱਚ ਲੱਗੂਗਾ ਤੁਹਾਨੂੰ ਇਹ। ਸਿਰਫ 70 ਰੁਪਏ ਪਰ ਮੀਟਰ ਦੇ ਪੀਸ ਪੈਣਗੇ ਜੀ ਇਹ। ਵਰਕ ਕਰਵਾ ਲਓ, ਕੁਛ ਮਰਜ਼ੀ ਰੈਡੀ ਕਰ ਲਓ, ਬਹੁਤ ਪਿਆਰੇ ਸੈਲਫ ਦੇ ਵਿੱਚ ਰਹੂਗਾ ਜੀ 2 ਮੀਟਰ ਦਾ ਪੀਸ। ਇਹ ਚੈੱਕ ਕਰੋ, ਚਲੋ ਜੀ, ਇਹ 250, ਠੀਕ ਹੈ ਜੀ। ਇਹ ਵੀ 250 ਦੇ ਵਿੱਚ ਦੋ ਪੀਸ ਲੈ ਸਕਦੇ ਹੋ ਸੇਮ। 70 ਰੁਪਏ ਪਰ ਮੀਟਰ ਰਹਿਣ ਵਾਲੇ ਆ ਪੀਸ ਇਹ। ਇਹ ਦੇਖੋ ਜੀ, ਇਹ 250 ਦਾ ਪੀਸ ਹੈ, 280 ਦਾ, ਇੱਦਾਂ ਮੈਚਿੰਗ ਕਰਕੇ ਲੈ ਸਕਦੇ ਹੋ ਜੀ। ਬਹੁਤ ਪਿਆਰੀ ਮੈਚਿੰਗ ਹੈ ਜੀ ਆਪਸ ਵਿੱਚ ਤੇ ਬਹੁਤ ਸੋਹਣੇ ਸੂਟ ਰੈਡੀ ਹੋਣਗੇ ਤੁਹਾਡੇ ਇਦਾਂ ਦੇ। ਇਹ ਵਾਲਾ ਚੈੱਕ ਕਰੋ ਜੀ, ਇਹ ਬਾਟਮ ਬਣਾ ਲਓ, 2 ਮੀਟਰ ਦੀ ਹੈ, ਇਹ 280 ਦੀ ਹੈ। ਠੀਕ ਹੈ ਜੀ, ਇਹ ਤੁਸੀਂ ਲਾਈਨਾਂ ਵਾਲਾ ਸ਼ਰਟ ਬਣਾ ਲਓ, ਇਹ ਬਾਟਮ ਬਣਾ ਲਓ, ਬਹੁਤ ਸੋਹਣਾ ਮੈਚਿੰਗ ਸੂਟ ਬਣ ਜਾਣਾ ਤੁਹਾਡਾ। ਬੜਾ ਪਿਆਰਾ ਜਿਹਾ ਮੈਚਿੰਗ ਸੂਟ ਬਣੂਗਾ ਜੀ ਇਹ। ਇਹ ਚੈੱਕ ਕਰੋ ਜੀ, ਇਹ ਵੀ ਬਹੁਤ ਪਿਆਰੀ ਮੈਚਿੰਗ ਹੈ, ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ। 2-2 ਮੀਟਰ ਦੇ ਪੀਸ ਹੈ ਜੀ ਇਹ। ਠੀਕ ਹੈ ਜੀ, 2 ਮੀਟਰ ਦਾ ਇਹ ਹੈ, 2 ਮੀਟਰ ਦਾ ਇਹ ਹੈ ਜੀ। ਬਹੁਤ ਪਿਆਰੇ ਸੂਟ ਬਣ ਜਾਣੇ ਆ। ਇਹ ਚੈੱਕ ਕਰੋ ਜੀ, ਇਹ ਵੀ ਮੈਚਿੰਗ ਸੂਟ ਬਣਾ ਲਓ। ਇਹ 2.5 ਮੀਟਰ ਦਾ ਥੋੜਾ ਜਿਹਾ ਉੱਪਰ ਹੈ ਜੀ ਪੀਸ, ਇਹ 2 ਮੀਟਰ ਦਾ। ਇਹਦੀ ਬਾਟਮ ਬਣਾ ਲਓ ਤੇ ਇਹਦੀ ਸ਼ਰਟ ਬਣਾ ਲਓ। ਦੇਖੋ, ਬਹੁਤ ਪਿਆਰਾ ਡਿਜ਼ਾਈਨਰ ਜਿਹੇ ਸੂਟ ਬਣਨੇ ਆ, ਸਿਰਫ 70 ਰੁਪਏ ਪਰ ਮੀਟਰ ਵਿੱਚ। ਇਹ ਡਬਲ ਸ਼ੇਡਡ ਪੀਸ ਹੈ ਜੀ, ਦੇਖੋ, ਇਹ ਡਬਲ ਸ਼ੇਡਡ ਪੀਸ ਰਹੂਗਾ। ਸਟੱਫ ਬਿਲਕੁਲ ਕਾਟਨ ਹੈ ਜੀ ਇਹ, 70 ਰੁਪਏ ਪਰ ਮੀਟਰ। ਇਹ ਵਾਲੀ ਨਾਲ ਨਾਲ ਮੈਚਿੰਗ ਬਾਟਮ ਲਗਾ ਸਕਦੇ ਹੋ ਜੀ। ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਜੀ, ਇਹ ਬਾਟਮ ਲਗਾ ਲਓ, ਇਹ ਸ਼ਰਟ ਬਣਾ ਲਓ ਐਦਾਂ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਨਾਂ ਦੀ। ਇਹ ਚੈੱਕ ਕਰੋ ਜੀ, ਇਹ ਵੀ ਤੁਸੀਂ ਐਦਾਂ ਮੈਚਿੰਗ ਲੈ ਸਕਦੇ ਹੋ। ਇਹ ਵਾਲਾ ਜਿਹੜਾ ਪੀਸ ਪਊਗਾ ਤੁਹਾਨੂੰ 2 ਮੀਟਰ ਦਾ ਰਹੂਗਾ ਜੀ ਇਹ ਵੀ। ਠੀਕ ਹੈ ਜੀ, 2 ਮੀਟਰ ਦਾ ਪੀਸ ਇਹ ਰਹਿਣ ਵਾਲਾ, 2.5 ਮੀਟਰ ਦਾ ਪੀਸ ਇਹ ਰਹੂਗਾ ਜੀ। ਠੀਕ ਹੈ ਜੀ, ਇਹ ਵਾਲਾ 2 ਮੀਟਰ ਦਾ ਰਹੂਗਾ। ਇਹਦਾ ਤੁਸੀਂ ਪੈਂਟ ਪਲਾਜ਼ੋ ਵੀ ਬਹੁਤ ਸੋਹਣਾ ਰੈਡੀ ਕਰ ਸਕਦੇ ਹੋ ਲਾਈਨਾਂ ਦੇ ਵਿੱਚ। ਇਹਦੀ ਸ਼ਰਟ ਰੈਡੀ ਕਰ ਲਓ, ਕੁੜਤਾ ਰੈਡੀ ਕਰ ਲਓ ਜੀ। 70 ਰੁਪਏ ਪਰ ਮੀਟਰ ਪੈਣਗੇ। ਇਹ ਚੈੱਕ ਕਰੀ ਚੱਲੋ ਜੀ, 2 ਮੀਟਰ ਹੈ। ਠੀਕ ਹੈ ਜੀ, ਇਹ ਵੀ ਤੁਹਾਨੂੰ ਪੈਣ ਵਾਲਾ ਹੈ ਪੰਜੇ ਕਲਰ ਚ ਆ। ਦੇਖੋ ਜੀ, ਇਹ ਵੀ 2 ਮੀਟਰ ਦਾ ਪੀਸ ਹੈ, ਇਹ ਵੀ 2 ਮੀਟਰ ਦਾ ਪੀਸ ਹੈ। ਬਹੁਤ ਹੀ ਪਿਆਰੇ ਜਿਹੇ ਪੀਸ ਰਹਿਣਗੇ, ਜਿੰਨੇ ਸੋਹਣੇ ਮੈਚਿੰਗ ਕੁੜਤੇ ਸਟਾਈਲ ਦੇ ਵਿੱਚ ਸੂਟ ਰੈਡੀ ਕਰ ਸਕਦੇ ਹੋ ਤੁਸੀਂ। ਸਿਰਫ 70 ਰੁਪਏ ਪਰ ਮੀਟਰ ਇਹ ਵਾਲੇ ਪੀਸ ਤੁਹਾਨੂੰ ਪੈਣ ਵਾਲੇ ਆ ਕਾਟਨ ਸਟੱਫ ਦੇ ਵਿੱਚ। ਅੱਜ ਤੁਹਾਡੇ ਵਾਸਤੇ ਆਫਰ ਦੇ ਵਿੱਚ ਰਹਿਣ ਵਾਲੇ ਆ ਪੀਸ। ਅਸੀਂ ਆਫਰਾਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿੰਦੇ ਆ। ਦੇਖੋ ਜੀ, ਇਹ ਪਊਗਾ ਤੁਹਾਨੂੰ 280, ਠੀਕ ਹੈ ਜੀ। ਇਹ 2 ਮੀਟਰ ਦਾ, ਇਹਦੀ ਸ਼ਰਟ ਬਣਾ ਲਓ, ਇਹਦਾ ਪੈਂਟ ਪਲਾਜ਼ੋ ਰੈਡੀ ਕਰ ਲਓ। ਬਹੁਤ ਪਿਆਰੇ ਪਿਆਰੇ ਪੀਸ ਲੈ ਕੇ ਆਏ ਆ ਸਿਰਫ 70 ਰੁਪਏ ਪਰ ਮੀਟਰ ਦੇ ਵਿੱਚ। ਇਹ ਚੈੱਕ ਕਰੀ ਚਲੋ ਜੀ, ਇਹ 260 ਹੈ ਜੀ, ਇਹ 2 ਮੀਟਰ ਦਾ। ਐਦਾਂ ਮੈਚਿੰਗ ਸੂਟ ਲੈ ਸਕਦੇ ਹੋ, ਮਾਊਸ ਜੇ ਕਲਰ ਵਿੱਚ ਬਣਾ ਸਕਦੇ ਹੋ ਤੁਸੀਂ, ਠੀਕ ਹੈ ਜੀ। ਵਰਕ ਕਰ ਲਓ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ 2 ਮੀਟਰ ਦਾ ਪੀਸ ਰਹੂਗਾ ਜੀ। ਇਹ ਐਦਾਂ ਦੋਨੋਂ ਮੈਚਿੰਗ ਲੈ ਸਕਦੇ ਹੋ ਤੁਸੀਂ ਸਾਡੇ ਕੋਲੋਂ। ਦੇਖੋ ਜੀ, ਇਹ ਵੀ ਬਹੁਤ ਪਿਆਰੀ ਮੈਚਿੰਗ ਰਹਿਣ ਵਾਲੀ ਹੈ ਜੀ। ਇਹ ਵਾਲੇ ਚੈੱਕ ਕਰ ਲਓ ਜੀ, ਇਹ ਐਦਾਂ ਲੈ ਸਕਦੇ ਹੋ ਜਾਂ ਇਹਦੀ ਮੈਚਿੰਗ ਇਹਦੇ ਨਾਲ ਕਰ ਲਓ। ਦੇਖੋ, ਇਹ ਵੀ ਬਹੁਤ ਪਿਆਰੀ ਮੈਚਿੰਗ ਹੈ, ਇਹ ਵਾਲੀ ਮੈਚਿੰਗ ਵੀ ਬਹੁਤ ਪਿਆਰੀ ਹੈ ਜੀ। ਐਦਾਂ ਆਪਸ ਵਿੱਚ ਮੈਚਿੰਗ ਲੈ ਸਕਦੇ ਹੋ। ਇਹ 270 ਰਹਿਣ ਵਾਲਾ ਹੈ, 2 ਮੀਟਰ ਦਾ ਜੀ। ਬਾਟਮ ਬਣਾ ਲਓ ਇਹਦੀ। ਇਹ ਵਾਲਾ ਚੈੱਕ ਕਰੋ ਜੀ, ਇਹ 2-2 ਮੀਟਰ ਦੇ ਦੋ ਪੀਸ ਰਹਿਣਗੇ। ਇਹਦਾ ਪੈਂਟ ਪਲਾਜ਼ੋ ਰੈਡੀ ਕਰ ਲਓ ਜਾਂ ਕੁੜਤਾ ਰੈਡੀ ਕਰ ਲਓ, ਠੀਕ ਹੈ ਜੀ। ਕਾਟਨ ਦੇ ਵਿੱਚ ਰਹਿਣਗੇ ਪੀਸ, ਸਿਰਫ 70 ਰੁਪਏ ਪਰ ਮੀਟਰ ਦੇ ਵਿੱਚ। ਅੱਜ ਇਹ ਵਾਲੇ ਪੀਸ ਤੁਹਾਡੇ ਵਾਸਤੇ ਆਫਰ ਦੇ ਵਿੱਚ ਲਗਾਏ ਆ। ਇਹ ਚੈੱਕ ਕਰੀ ਚੱਲੋ ਜੀ, ਐਦਾਂ ਮੈਚਿੰਗ ਕਰਕੇ ਲੈ ਸਕਦੇ ਹੋ। ਇਹ 4 ਮੀਟਰ ਦਾ ਪੀਸ ਰਹੂਗਾ ਜੀ, ਸਿਰਫ 70 ਰੁਪਏ ਪਰ ਮੀਟਰ ਦੇ ਵਿੱਚ 4 ਮੀਟਰ ਦਾ ਪੀਸ ਰਹੂਗਾ ਜੀ। ਇਹ ਚੈੱਕ ਕਰੀ ਚੱਲੋ ਜੀ, ਇਹ ਵੀ 4 ਮੀਟਰ ਦਾ ਰਹਿਣ ਵਾਲਾ, ਬਿਲਕੁਲ ਸੌਫਟ ਸਟੱਫ ਹੈ ਜੀ, ਕੋਈ ਹਾਰਡ ਨਹੀਂ ਹੈਗਾ। ਇਹ ਵਾਲਾ ਸਟੱਫ ਬਿਲਕੁਲ ਸੌਫਟ ਹੈ ਜੀ। ਕੁੜਤੇ ਸਟਾਈਲ ਆਰਾਮ ਨਾਲ ਵਰਕ ਵੀ ਕਰਵਾ ਸਕਦੇ ਹੋ ਜੀ। ਦੇਖੋ ਜੀ, ਇਹ ਵੀ 4 ਮੀਟਰ ਦਾ ਪੀਸ ਰਹੂਗਾ। ਇਹ ਵੀ 4 ਮੀਟਰ ਦਾ ਪੀਸ ਰਹਿਣ ਵਾਲਾ ਜੀ, 70 ਰੁਪਏ ਪਰ ਮੀਟਰ। ਇਹ ਵੀ 4 ਮੀਟਰ ਦਾ ਪੀਸ ਰਹਿਣ ਵਾਲਾ ਜੀ। ਚੈੱਕ ਕਰੀ ਚਲੋ ਜੀ, ਇਹ 4-4 ਮੀਟਰ ਦੇ ਪੀਸ ਰਹਿਣਗੇ ਇਦਾਂ। ਦੇਖੋ ਜੀ, ਇਹ ਵੀ 4 ਮੀਟਰ ਦਾ ਰਹੂਗਾ ਜੀ, ਬਹੁਤ ਪਿਆਰੇ ਪੀਸ ਹੈ। ਇਹ ਵੀ 4 ਦਾ ਰਹਿਣ ਵਾਲਾ ਹੈ, ਠੀਕ ਹੈ ਜੀ। ਇਹ ਵੀ 4 ਮੀਟਰ ਦਾ ਰਹਿਣ ਵਾਲਾ ਹੈ, ਠੀਕ ਹੈ ਜੀ। ਬਹੁਤ ਜ਼ਿਆਦਾ ਇਹ ਵਾਲੇ ਪੀਸ ਵੀ 4-4 ਮੀਟਰ ਦੇ ਰਹਿਣਗੇ, ਸੈਲਫ ਦੇ ਵਿੱਚ ਪੈਣ ਵਾਲੇ, ਉੱਪਰ ਪੇਂਟ ਹੈ। ਇਹ ਐਦਾਂ ਨਹੀਂ ਤੁਸੀਂ ਵੀ ਇਹਨੂੰ ਵਾਸ਼ ਕਰੋਗੇ ਉਤਰੂਗਾ, ਇਹਨੂੰ ਬਿਲਕੁਲ ਇਹਦੀ ਗਾਰੰਟੀ ਹੈ ਜੀ, ਉਤਰਨ ਵਾਲਾ ਨਹੀਂ ਹੈਗਾ ਇਹ, ਠੀਕ ਹੈ ਜੀ। ਚੈੱਕ ਕਰੋ ਜੀ, ਇਹ ਵੀ 4 ਮੀਟਰ ਦਾ ਪੀਸ ਰਹੂਗਾ ਜੀ। ਡਿਜ਼ਾਈਨਿੰਗ ਚੈੱਕ ਕਰੋ, ਇਹ ਵੀ 4 ਮੀਟਰ ਦਾ ਰਹਿਣ ਵਾਲਾ ਹੈ, ਇਹ ਵੀ 4 ਮੀਟਰ ਦਾ ਰਹਿਣ ਵਾਲਾ ਜੀ।
ਇਹ ਵੀ 4 ਮੀਟਰ ਚ ਰਹੂਗਾ ਜੀ। ਚੈੱਕ ਕਰੀ ਚਲੋ ਜੀ, ਅੱਜ ਆਫਰ ਦੇ ਵਿੱਚ ਪੀਸ ਰਹਿਣਗੇ 4-4 ਮੀਟਰ ਦੇ, ਇਹ ਸਿਰਫ 70 ਰੁਪਏ ਪਰ ਮੀਟਰ ਦੇ ਵਿੱਚ ਪੀਸ ਪੈਣ ਵਾਲੇ ਆ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਪੀਸ ਬਹੁਤ ਹੀ ਪਿਆਰੇ। ਹੁਣ ਤੁਹਾਨੂੰ ਦਿਖਾਵਾਂਗੇ ਅਸੀਂ ਸਾਡੇ ਕੋਲੇ ਜਿੰਨੀਆਂ ਮੇਰੇ ਭੈਣਾਂ ਨੇ ਸਾਡੇ ਕੋਲੇ ਬਰਬਰੀ ਦੇ ਸੂਟ ਬਾਏ ਕੀਤੇ, ਉਹਨਾਂ ਸਾਡੇ ਕੋਲ ਦੁਪੱਟੇ ਵੀ ਰੈਡੀ ਕਰਵਾਏ ਆ ਬਰਬਰੀ ਦੇ, ਤੇ ਸਾਡੇ ਕੋਲ ਦੁਪੱਟੇ ਅਵੇਲੇਬਲ ਆ ਬਰਬਰੀ ਦਾ। ਦੇਖੋ ਜੀ, ਇਹ ਵਾਲੀ ਰਹੂਗੀ ਇਹਨਾਂ ਨਾਲ ਬਾਟਮ। ਜੇਕਰ ਤੁਸੀਂ ਵੀ ਇਦਾਂ ਦਾ ਬਰਬਰੀ ਦਾ ਸੂਟ ਸਾਡੇ ਕੋਲ ਲੈਣਾ ਚਾਹੁੰਦੇ ਹੋ, ਬਾਈ ਕਰ ਸਕਦੇ ਹੋ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਦੁਪੱਟਾ। ਦੇਖੋ, ਇਹ ਬਰਬਰੀ ਦਾ ਦੁਪੱਟਾ ਸੇਮ ਜੋ ਸਟੱਫ ਸ਼ਰਟ ਦਾ, ਜੂਟ ਬਰਬਰੀ ਦਾ ਅਸੀਂ ਦੁਪੱਟਾ ਲੈ ਕੇ ਆਏ ਹਾਂ ਜੀ। ਦੇਖੋ, ਬਹੁਤ ਪਿਆਰਾ ਜਿਹਾ ਦੁਪੱਟਾ ਰੈਡੀ ਕੀਤਾ ਜੂਟ ਬਰਬਰੀ ਦਾ। ਦੇਖੋ ਜੀ, ਇਹ ਬਹੁਤ ਹੀ ਪਿਆਰਾ ਜਿਹਾ ਜੂਟ ਬਰਬਰੀ ਦਾ ਦੁਪੱਟਾ ਅਸੀਂ ਨਾਲ ਹੀ ਰੈਡੀ ਕਰਵਾ ਕੇ ਦਿੱਤਾ ਜੀ। ਠੀਕ ਹੈ ਜੀ, ਇਹ ਵਾਲੇ ਦੁਪੱਟੇ ਵੀ ਸਾਡੇ ਕੋਲੇ ਜੂਟ ਬਰਬਰੀ ਦੇ ਅਵੇਲੇਬਲ ਹੈ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ ਜੂਟ ਬਰਬਰੀ ਦੁਪੱਟੇ। ਠੀਕ ਹੈ ਜੀ, ਇੱਕ ਸੂਟ ਸਾਡੇ ਕੋਲੇ ਹੋਰ ਰੈਡੀ ਹੋਇਆ ਐਦਾਂ ਹੀ ਬਰਬਰੀ ਦਾ। ਦੇਖੋ ਜੀ, ਇਹ ਵਾਲਾ ਸੂਟ ਦੇਖੋ ਜੀ, ਬਰਬਰੀ ਦੇ ਵਿੱਚ ਰਹੂਗਾ ਜੀ। ਇਹ ਬਾਟਮ ਰਹਿਣ ਵਾਲੀ ਹੈ ਨਾਲ। ਇਹ ਅਸੀਂ ਆਪਣੀ ਕਿਸੇ ਕਸਟਮਰ ਦਾ ਜੀ ਬਰਬਰੀ ਦੇ ਵਿੱਚ ਹੀ ਜੂਟ ਬਰਬਰੀ ਦਾ ਹੀ ਦੁਪੱਟਾ ਰੈਡੀ ਕਰਵਾ ਕੇ ਦਿੱਤਾ। ਦੇਖੋ ਜੀ, ਸਿਰਫ ਜੂਟ ਬਰਬਰੀ ਦੇ ਵਿੱਚ, ਕਿਉਂਕਿ ਸ਼ਾਈਨਿੰਗ ਵਾਲਾ ਦੁਪੱਟਾ ਹੁੰਦਾ ਜੀ ਬਹੁਤ ਹੀ ਪਿਆਰਾ ਜਿਹਾ, ਤੇ ਜੂਟ ਬਰਬਰੀ ਦਾ ਹੀ ਦੁਪੱਟਾ ਰਹੂਗਾ ਜੀ। ਇਹ ਡਿਜ਼ਾਈਨਿੰਗ ਚੈੱਕ ਕਰੋ ਦੁਪੱਟੇ ਦੀ। ਠੀਕ ਹੈ ਜੀ, ਇਹ ਵਾਲੇ ਦੁਪੱਟੇ ਵੀ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਤੁਸੀਂ ਸਾਡੇ ਕੋਲੋਂ ਬਰਬਰੀ ਦੇ ਸੂਟ ਦੇਖ ਸਕਦੇ ਹੋ ਜੀ। ਜੇ ਕਿਸੇ ਮੇਰੀ ਭੈਣ ਨੇ ਲੈਣਾ ਬਰਬਰੀ ਦਾ ਸੂਟ, ਐਦਾਂ ਦੁਪੱਟਾ ਰੈਡੀ ਕਰਵਾਉਣਾ ਬਰਬਰੀ ਦਾ ਹੀ ਨਾਲ, ਤਾਂ ਇਹ ਜਿਹੜੇ ਸਾਡੇ ਕੋਲੇ ਕਲਰ ਹੈ ਜੀ, ਤੁਸੀਂ ਲੈ ਸਕਦੇ ਹੋ। ਬਹੁਤ ਹੀ ਪਿਆਰੇ ਜਿਹੇ ਰਹਿਣ ਵਾਲੇ ਆ, ਕਲਰ ਵੀ ਬਹੁਤ ਇੰਗਲਿਸ਼ ਕਲਰ ਰਹਿਣਗੇ। ਇਹ ਨਿਓਨ ਮਹਿੰਦੀ ਦੇ ਵਿੱਚ ਰਹੂਗਾ ਜੀ। ਦੇਖੋ ਜੀ, ਇਹ ਨਿਓਨ ਮਹਿੰਦੀ ਦੇ ਵਿੱਚ ਰਹੂਗਾ। ਬਹੁਤ ਪਿਆਰੇ ਪਿਆਰੇ ਸੂਟ ਰਹਿਣ ਵਾਲੇ ਆ ਜੀ। ਦੇਖੋ, ਠੀਕ ਹੈ ਜੀ, ਇੱਕ ਇਹ ਵਾਲਾ ਮਿਲੂਗਾ ਤੁਹਾਨੂੰ ਗ੍ਰੇ ਕਲਰ ਦੇ ਵਿੱਚ। ਠੀਕ ਹੈ ਜੀ, ਇੱਕ ਇਹ ਵਾਲਾ ਸਕਿਨ ਕਲਰ ਦੇ ਵਿੱਚ ਮਿਲੂਗਾ, ਇੱਕ ਇਹ ਮਾਊਸ ਸ਼ੇਡ ਦੇ ਵਿੱਚ ਮਿਲੂਗਾ ਜੀ। ਦੇਖੋ ਜੀ, ਇਹ ਮਾਊਸ ਸ਼ੇਡ ਦੇ ਵਿੱਚ ਆਊਗਾ। ਜੇਕਰ ਤੁਸੀਂ ਐਦਾਂ ਦੇ ਸੂਟ ਸਾਡੇ ਕੋਲ ਰੈਡੀ ਕਰਵਾਉਣੇ ਆ ਨਾਲ ਦੁਪੱਟਿਆਂ ਦੇ, ਤਾਂ ਤੁਸੀਂ ਉਹ ਵੀ ਲੈ ਸਕਦੇ ਹੋ। 1100 ਰੁਪਏ ਦਾ ਸੂਟ ਰਹਿਣ ਵਾਲਾ ਜੀ। ਮਾਰਕੀਟ ਦੇ ਵਿੱਚ ਤੁਹਾਨੂੰ 1200-1300 ਦਾ ਸੂਟ ਪੈਣਾ, ਅੱਜ ਅਸੀਂ ਤੁਹਾਨੂੰ ਸਿਰਫ ਦੇ ਰਹੇ ਹਾਂ 1100 ਦੇ ਵਿੱਚ ਜੀ। ਇਹਦੇ ਵਿੱਚ ਇੱਕ ਮਿਲੂਗਾ ਤੁਹਾਨੂੰ ਬਲੈਕ। ਦੇਖੋ ਜੀ, ਇੱਕ ਤੁਹਾਨੂੰ ਬਲੈਕ ਪੈਣ ਵਾਲਾ ਇਹਦੇ ਵਿੱਚ। ਠੀਕ ਹੈ ਜੀ, ਅੱਜ ਦੀ ਵੀਡੀਓ ਅਸੀਂ ਇੱਥੇ ਹੀ ਖਤਮ ਕਰਦੇ ਹਾਂ ਜੀ। ਠੀਕ ਹੈ, ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੇ ਜੀ। ਠੀਕ ਹੈ ਜੀ, ਕੱਲ ਦੀ ਵੀਡੀਓ ਨਵੀਂ ਕਲੈਕਸ਼ਨ ਦੇ ਨਾਲ ਹਾਜ਼ਰ ਕਰਾਂਗੇ ਜੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਬੈਲ ਆਈਕਨ ਬਟਨ ਪ੍ਰੈਸ ਕਰਿਓ। ਧੰਨਵਾਦ ਜੀ।